ਵਾਹਿਗੁਰੂ ਜੀ, ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਗੁਰਦੁਆਰਾ ਕੋਟ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਦਰਸ਼ਨ ਕਰੋ ਜੀ ਗੁਰਦੁਆਰਾ ਕੋਟ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਜੀ ਦੇ ਇਤਿਹਾਸ ਦੇ। ਵਾਹਿਗੁਰੂ ਜੀ, ਦਰਸ਼ਨ ਕਰੋ ਜੀ ਗੁਰਦੁਆਰਾ ਹਰਿਮੰਦਰ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਨੌ ਲੱਖਾ ਬਾਗ ਦਾ ਜੀ ਇਤਿਹਾਸ। ਵਾਹਿਗੁਰੂ ਜੀ, ਨੌ ਲੱਖਾ ਬਾਗ ਦਾ ਜੀ ਇਤਿਹਾਸ ਸਰਵਣ ਕਰੋ ਜੀ। ਵਾਹਿਗੁਰੂ ਜੀ, ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰੋ ਜੀ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੋ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਪਿਛਲੇ ਵਲੌਗ ਦੇ ਵਿੱਚ ਜੀ ਆਪਾਂ ਤੁਹਾਨੂੰ ਦਰਸ਼ਨ ਕਰਾਏ ਸੀ ਜੀ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਜੀ। ਇਸ ਵਲੌਗ ਦੇ ਵਿੱਚ ਜੀ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਗੁਰਦੁਆਰਾ ਸ਼੍ਰੀ ਹਰਿਮੰਦਰ ਸਾਹਿਬ ਜੀ। ਵਲੌਗ ਨੂੰ ਜੀ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਜੀ, ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ, ਦਰਸ਼ਨ ਕਰੋ ਜੀ ਗੁਰਦੁਆਰਾ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹੁਣ ਜੀ ਆਪਾਂ ਚੱਲੇ ਆ ਜੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ। ਗੁਰਦੁਆਰਾ ਸ਼੍ਰੀ ਹਰਿਮੰਦਰ ਸਾਹਿਬ, ਨਿਵਾਸ ਸਥਾਨ ਪਾਤਸ਼ਾਹੀ ਛੇਵੀਂ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਦਰਸ਼ਨ ਕਰੋ ਜੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ, ਦਰਸ਼ਨ ਕਰੋ ਜੀ ਨਿਸ਼ਾਨ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਗੁਰਦੁਆਰਾ ਹਰਿਮੰਦਰ ਸਾਹਿਬ ਜੀ ਦਾ ਇਤਿਹਾਸ ਹੈ ਜੀ। ਇਹ ਪਾਵਨ ਸਥਾਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਹੈ। ਇਸ ਸਥਾਨ ਦੇ ਪਿਛਲੇ ਪਾਸੇ ਨੌ ਲੱਖਾ ਬਾਗ ਮੌਜੂਦ ਹੈ, ਜਿੱਥੇ ਜਿਉਂਦੇ ਜਾਨਵਰਾਂ ਦੀ ਪਰਵਰਿਸ਼ ਕੀਤੀ ਜਾਂਦੀ ਸੀ। ਇਸ ਗੁਰੂ ਕੇ ਬਾਗ ਵਿੱਚ ਅਨੇਕਾਂ ਤਰ੍ਹਾਂ ਦੇ ਫੁੱਲ ਅਤੇ ਫਲਾਂ ਦੇ ਦਰੱਖਤ ਸਨ। ਇੱਥੇ ਹੀ ਦਿੱਲੀ ਦੇ ਬਾਦਸ਼ਾਹ ਸ਼ਾਹਜਹਾਂ ਦੇ ਵੱਡੇ ਪੁੱਤਰ ਦਾਰਾ ਸ਼ਿਕੋਹ ਦੇ ਪੇਟ ਵਿੱਚ ਸ਼ੇਰ ਦੀ ਮੁੱਛ ਦਾ ਵਾਲ ਕੱਢਣ ਵਾਸਤੇ ਖਾਸ ਕਿਸਮ ਦੀ ਹਰੜ ਅਤੇ ਲੌਂਗ ਪ੍ਰਾਪਤ ਹੋਏ।
ਇਸ ਸਥਾਨ ਤੇ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਨੇ ਚੇਤਰ ਸੁਦੀ ਤ੍ਰਯੋਦਸੀ 1665 ਬਿਕਰਮੀ 22 ਮਾਰਚ 1639 ਈਸਵੀ ਨੂੰ ਸ੍ਰੀ ਗੁਰੂ ਹਰਗੋਬਿੰਦ ਜੀ ਪਾਸੋਂ ਤੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਕੱਤਕ ਵਦੀ ਨੌਵੀਂ 1661 ਈਸਵੀ ਨੂੰ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਪਾਸੋਂ ਗੁਰਤਾ ਗੱਦੀ ਦੀ ਬਖਸ਼ਿਸ਼ ਪ੍ਰਾਪਤ ਕੀਤੀ ਸੀ। ਵਾਹਿਗੁਰੂ ਜੀ, ਇਹ ਸੀ ਜੀ ਗੁਰਦੁਆਰਾ ਕੋਟ ਸਾਹਿਬ ਜੀ ਦਾ ਜੀ ਇਤਿਹਾਸ। ਜੇ ਜੀ ਮੇਰੇ ਤੋਂ ਇਤਿਹਾਸ ਸੁਣਾਉਂਦਿਆਂ ਜੀ ਕੋਈ ਵੀ ਗਲਤੀ ਹੋਈ ਹੋਵੇ ਤੇ ਜੀ ਮਾਫ਼ ਕਰਿਓ ਜੀ। ਵਾਹਿਗੁਰੂ ਜੀ, ਵਲੌਗ ਨੂੰ ਜੀ ਲਾਈਕ, ਸ਼ੇਅਰ ਤੇ ਕਮੈਂਟ ਤੇ ਜੀ ਚੈਨਲ ਸਬਸਕ੍ਰਾਈਬ ਜੀ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਜੀ, ਹੁਣ ਜੀ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਕੋਟ ਸਾਹਿਬ ਜੀ ਦੇ। ਦਰਸ਼ਨ ਕਰੋ ਵਾਹਿਗੁਰੂ ਜੀ ਗੁਰਦੁਆਰਾ ਕੋਟ ਸਾਹਿਬ ਜੀ ਦੇ। ਇਹਦੀਆਂ ਜੀ ਕਲਿੱਪਸ ਜੀ ਮੈਂ ਪੁਰਾਣੀਆਂ ਲਾਈਆਂ ਸੀ, because ਜੀ ਹੁਣ ਦੀਆਂ ਜੀ ਮੇਰੇ ਤੋਂ ਕਲਿੱਪਸ ਜੀ ਹੈ ਨਹੀਂ ਸੀ ਜੀ ਪੂਰੀਆਂ, ਸੋ ਜੀ ਅੱਧੀਆਂ ਜੀ ਮੈਂ ਪੁਰਾਣੀਆਂ ਕਲਿੱਪਸ ਲਾਈਆਂ ਸੀ। ਉਹਦੇ ਲਈ ਜੀ ਮੈਂ ਤੁਹਾਡੇ ਤੋਂ ਮਾਫ਼ੀ ਚਾਹੁੰਦਾ ਆ। ਵਾਹਿਗੁਰੂ ਜੀ, ਦਰਸ਼ਨ ਕਰੋ ਜੀ ਗੁਰਦੁਆਰਾ ਕੋਟ ਸਾਹਿਬ ਜੀ ਦੇ ਜੀ। ਦੇਖ ਸਕਦੇ ਹੋ ਵਾਹਿਗੁਰੂ ਜੀ, ਪੁਰਾਣੀਆਂ ਕਲਿੱਪਸ ਆ ਜੀ ਉਸ ਟਾਈਮ ਜੀ ਬਸੰਤੀ ਰੰਗ ਦੇ।
ਵਾਹਿਗੁਰੂ ਜੀ, ਹੁਣ ਜੀ ਮੈਂ ਤੁਹਾਨੂੰ ਇਸ ਬਾਗ ਦਾ ਜੀ ਇਤਿਹਾਸ ਪੜ੍ਹ ਕੇ ਜੀ ਸੁਣਾਉਣ ਲੱਗਾ ਹੈ। ਨੌ ਲੱਖਾ ਬਾਗ। ਇਹ ਪਾਵਨ ਨੌ ਲੱਖਾ ਬਾਗ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਲਗਵਾਇਆ ਸੀ। ਇੱਥੇ ਪੰਛੀਆਂ ਤੇ ਜਾਨਵਰਾਂ ਦੀ ਪਰਵਰਿਸ਼ ਕੀਤੀ ਜਾਂਦੀ ਸੀ। ਪਾਤਸ਼ਾਹੀ ਸੱਤਵੀਂ ਨੇ ਇਸ ਬਾਗ ਵਿੱਚ ਅਨੇਕਾਂ ਤਰ੍ਹਾਂ ਦੇ ਫੁੱਲ, ਫਲ ਤੇ ਜੜੀਆਂ ਬੂਟੀਆਂ ਦੇ ਦਰਖਤ ਲਗਵਾਏ ਹੋਏ ਹਨ। ਸ਼ਾਹਜਹਾਂ ਦੇ ਪੁੱਤਰ ਦਾਰਾ ਸ਼ਿਕੋਹ ਦੀ ਬਿਮਾਰੀ ਦਾ ਇਲਾਜ ਵੀ ਇੱਥੋਂ ਭੇਜੀਆਂ ਹਰੜਾਂ, ਲੌਂਗ ਤੇ ਹੋਰ ਦਵਾਈਆਂ ਨਾਲ ਹੋਇਆ ਸੀ। ਇੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਨਿਵਾਸ ਵੀ ਸੀ। ਇਹ ਸੀ ਜੀ ਨੌ ਲੱਖਾ ਬਾਗ ਦਾ ਇਤਿਹਾਸ। ਹੁਣ ਜੀ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਵਾਹਿਗੁਰੂ ਜੀ ਨੌ ਲੱਖਾ ਬਾਗ।
ਜੀ ਨੌ ਲੱਖਾ ਬਾਗ ਦੇ ਵਿੱਚ ਜੀ ਬਹੁਤ ਸਾਰੀਆਂ ਜੀ ਜੜੀਆਂ ਬੂਟੀਆਂ ਤੇ ਜੀ ਫਲਦਾਰ ਬੂਟੇ ਵੀ ਜੀ ਪਾਏ ਜਾਂਦੇ ਸਨ।
ਦੇਖ ਸਕਦੇ ਹੋ ਵਾਹਿਗੁਰੂ ਜੀ।
ਵਾਹਿਗੁਰੂ ਜੀ, ਦਰਸ਼ਨ ਕਰ ਸਕਦੇ। ਇੱਥੋਂ ਹੀ ਜੀ ਦਿੱਲੀ ਦੇ ਬਾਦਸ਼ਾਹ ਦਾਰਾ ਸ਼ਿਕੋਹ ਦੀ ਜੀ ਕੋਈ ਬਿਮਾਰੀ ਸੀ ਜੀ, ਉਹਦਾ ਜੀ ਇਲਾਜ ਹੋਇਆ ਸੀ ਜੀ, ਉਹਦੇ ਜੀ ਅੰਦਰ ਬਾਲ ਚਲੇ ਗਿਆ ਸੀ ਜੀ। ਉਹਦਾ ਜੀ ਇਲਾਜ ਜੀ ਇੱਥੋਂ ਬਣੀ, ਇੱਥੋਂ ਪੈਦਾ ਹੋਈ ਜੀ ਜੜੀ ਬੂਟੀ ਦੇ ਨਾਲ ਕੀਤਾ ਗਿਆ ਸੀ। ਜੇ ਜੀ ਮੇਰੇ ਤੋਂ ਇਤਿਹਾਸ ਦੱਸਦਿਆਂ ਜੀ ਕੋਈ ਗਲਤੀ ਹੋਈ ਹੋਵੇ ਤੇ ਜੀ ਮਾਫ਼ ਕਰ ਦਿਓ ਜੀ। ਦਰਸ਼ਨ ਕਰੋ ਜੀ ਨੌ ਲੱਖਾ ਬਾਗ ਦੇ। ਇੱਥੇ ਜੀ ਨੌ ਲੱਖਾ ਬਾਗ ਦਾ ਜੀ ਸਾਰਾ ਦੱਸਿਆ ਆ, ਕਿਹੜੇ ਜੀ ਇੱਥੇ ਫਲਦਾਰ ਬੂਟੇ ਆ ਤੇ ਜੀ ਉਹਨਾਂ ਦੇ ਨਾਂ ਤੇ ਜੀ ਕਿਸਮਾਂ ਦੇ ਬਾਰੇ ਵੀ ਜੀ ਦੱਸਿਆ ਗਿਆ ਆ। ਵਾਹਿਗੁਰੂ ਜੀ, ਦਰਸ਼ਨ ਕਰੋ ਜੀ ਨੌ ਲੱਖਾ ਬਾਗ ਵਿੱਚ ਲਗਾਏ ਗਏ ਫਲਦਾਰ ਅਤੇ ਫੁੱਲਦਾਰ ਪੌਦਿਆਂ ਦੇ ਨਾਂ ਤੇ ਕਿਸਮਾਂ ਦੇ ਜੀ।
ਵਾਹਿਗੁਰੂ ਜੀ। ਦਰਸ਼ਨ ਕਰ ਸਕਦੇ ਹੋ ਜੀ ਤੁਸੀਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ ਜੀ। ਦੇਖ ਸਕਦੇ ਜੀ, ਹੁਣ ਮੈਂ ਤੁਹਾਡੇ ਸਾਹਮਣੇ ਜੀ ਇੱਕ ਪਿੱਕ ਵੀ ਜੀ ਲਗਾਤੀ ਆ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ, ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਤੇ ਜੀ ਨੌ ਲੱਖਾ ਬਾਗ ਦੇ ਜੀ ਦਰਸ਼ਨ ਕਰਾਤੇ ਸੀ। ਜੇ ਜੀ ਮੇਰੇ ਤੋਂ ਵਲੌਗ ਬਣਾਉਂਦੇ ਆ ਜੀ ਕੋਈ ਵੀ ਗਲਤੀ ਹੁੰਦੀ ਹੋਵੇ ਤੇ ਜੀ ਮਾਫ ਕਰਿਓ। ਮਿਲਦੇ ਆ ਜੀ ਫਿਰ ਹੁਣ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਵਲੌਗ ਨੂੰ ਲਾਈਕ, ਸ਼ੇਅਰ ਤੇ ਕਮੈਂਟ ਤੇ ਜੀ ਚੈਨਲ ਨੂੰ ਸਬਸਕ੍ਰਾਈਬ ਜੀ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।